ਲੋ ਗਾਇਜ਼, ਅੱਜ ਅਸੀਂ ਆਏ ਹਾਂ ਦੋਰਾਹੇ ਦੇ ਕਿਲੇ ਦੇ ਵਿੱਚ। ਦੋਸਤੋ, ਇਹ ਕਿਲਾ ਸ਼ੇਰਸ਼ਾਹ ਸੂਰੀ ਫੋਰਟ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਬਾਕੀ ਗੱਲ ਕੀਤੀ ਜਾਵੇ ਰਕਬੇ ਦੀ ਤਾਂ ਇਹ 8 ਕਿਲਿਆਂ ਦੇ ਵਿੱਚ ਬਣਾਇਆ ਗਿਆ। ਬਾਕੀ ਕਈ ਇਹਦੇ ਅੰਦਰ ਮਕਬਰੇ ਬਣੇ ਹੋਏ ਨੇ ਤੇ ਮੀਨਾਕਾਰੀ ਦੇਖ ਸਕਦੇ ਹੋ, ਕਲਾਕਾਰੀ ਕਿੰਨੀ ਖੂਬਸੂਰਤੀ ਦੇ ਨਾਲ ਇਹ ਕਿਲਾ ਤਿਆਰ ਕੀਤਾ ਹੋਇਆ ਹੈ। ਦੋਸਤੋ, ਤੁਸੀਂ ਇਸ ਦੀਆਂ ਦੀਵਾਰਾਂ ਦੇਖ ਸਕਦੇ ਹੋ ਦੋਸਤੋ, ਕਿੰਨੀ ਮਜ਼ਬੂਤੀ ਦੇ ਨਾਲ ਬਣੀਆਂ ਹੋਈਆਂ ਨੇ ਤੇ ਹਜੇ ਵੀ ਕਾਇਮ ਨੇ, ਬਿਲਕੁਲ ਹੀ ਤੰਦਰੁਸਤ ਨੇ। ਦੇਖੋ ਕਿੰਨੇ 100 ਸਾਲ ਪੁਰਾਣੀਆਂ ਇਮਾਰਤਾਂ ਨੇ, ਉੱਦਾਂ ਹੀ ਖੜ੍ਹੀਆਂ ਨੇ ਜਿੱਦਾਂ ਸੀਗੀਆਂ। ਤੇ ਅੱਜ ਦੀਆਂ ਇਮਾਰਤਾਂ ਤੁਹਾਨੂੰ ਪਤਾ ਹੀ ਆ, ਗਿਰ ਜਾਂਦੀਆਂ ਨੇ ਟਰੱਕ ਦੇ ਵਜਨ ਦੇ ਨਾਲ ਹੀ, ਸਾਡੇ ਪੁਲ ਲਾ ਲਓ। ਤੇ ਬਾਕੀ ਦੇਖਦੇ ਹਾਂ ਇੱਥੇ ਦੋਸਤੋ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਇਹ ਕਿਲਾ ਦੇਖਣ ਦੇ ਲਈ। ਤੁਹਾਨੂੰ ਦਿਖਾਵਾਂਗੇ ਸਾਰਾ, ਬਸ ਵੀਡੀਓ ਨੂੰ ਸਕਿਪ ਨਾ ਕਰਿਓ। ਦੇਖੋ ਖੂਬਸੂਰਤ ਨਜ਼ਾਰੇ। ਬਾਕੀ ਦੋਸਤੋ, ਜਿਹੜੇ ਯਾਰ ਦੋਸਤ ਦੂਰੋਂ ਦੂਰੋਂ ਆਉਣਾ ਚਾਹੁੰਦੇ ਨੇ ਕਿਲਾ ਦੇਖਣ ਦੇ ਲਈ, ਉਹਨਾਂ ਲਈ ਟਾਈਮ ਵੀ ਨਿਰਧਾਰਿਤ ਕੀਤਾ ਗਿਆ ਹੈ, ਜਿਸ ਦਾ ਟਾਈਮ ਹੈ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਲੋ ਦੋਸਤੋ, ਅੱਜ ਦੀ ਜਨਰੇਸ਼ਨ ਕਹਿ ਦੂਗੀ ਵੀ ਇਹ ਕਿਲਾ ਜਿਹੜਾ ਇਹ ਸੰਨ 1500 ਦਾ ਬਣਿਆ ਹੋਇਆ ਹੈ, 1500 ਸੰਨ ਦਾ ਬਣਿਆ ਹੋਇਆ ਹੈ ਤੇ 2025 ਚੱਲਣ ਡਿਆ ਏ। ਦੇਖੋ ਇਮਾਰਤਾਂ ਕਿਵੇਂ ਮਜ਼ਬੂਤੀ ਨਾਲ ਖੜ੍ਹੀਆਂ ਨੇ, ਚਾਹੇ ਟੱਕਰਾਂ ਮਾਰੋ, ਕੁਛ ਨਹੀਂ ਹੋਣਾ ਇਹਨਾਂ ਨੂੰ। ਲੋ ਕਹਿ ਸਕਦਾ ਕੋਈ 1500 ਸੰਨ ਦੀ ਇਮਾਰਤ ਆ ਇਹ? ਦੇਖੋ ਕਿੰਨੀ ਖੂਬਸੂਰਤ, ਉੱਦਾਂ ਹੀ ਆ ਦੋਸਤੋ। ਲੋ ਆ ਗਏ ਆਪਾਂ ਉੱਪਰ। ਲੋ ਦੋਸਤੋ, ਇਹੀ ਆ ਸ਼ੇਰਸ਼ਾਹ ਸੂਰੀ ਫੋਰਟ ਦੋਰਾਹਾ। ਬਾਕੀ ਦੋਸਤੋ, ਸਰਕਾਰਾਂ ਨੂੰ ਅਪੀਲ ਆ ਕਿ ਇਹ ਇਮਾਰਤਾਂ ਨੂੰ ਸੰਭਾਲਿਆ ਜਾਵੇ ਤਾਂ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਇਹ ਚੀਜ਼ਾਂ ਦਿਖਾਈਆਂ ਜਾਣ। ਬਾਕੀ ਇੱਧਰ ਮੈਨੂੰ ਲੱਗਦਾ ਤਿਆਰੀ ਚੱਲ ਵੀ ਰਹੀ ਆ, ਤਿਆਰ ਹੋ ਰਿਹਾ, ਸ਼ਾਪ ਵਗੈਰਾ ਬਣਾਉਣ ਦੇ ਪਏ ਨੇ। ਤੇ ਆ ਇੱਧਰ ਪਿੰਡ ਆ ਦੋਸਤੋ, ਆ ਜਾ ਮੇਰੇ ਪਿੰਡ ਦੀ ਨੁਹਾਰ ਦੇਖ ਲਾ। ਦੇਖ ਲਓ ਦੋਸਤੋ, ਪਿੰਡ ਦੋਰਾਹਾ, ਐ ਦੇਖੋ ਖੂਬਸੂਰਤ ਨਜ਼ਾਰਾ। ਲੋ ਦੋਸਤੋ, ਇਹ ਰਸਤਾ ਜਾਂਦਾ ਏ ਮਸਜਿਦ ਵੱਲੀ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ ਤੇ ਕਿਸੇ ਦੀ ਕੱਲ੍ਹ ਬਣਦੀ ਏ। ਸੋ ਇਹ ਮੁਗਲ ਇੱਥੇ ਇਬਾਦਤ ਕਰਦੇ ਸੀਗੇ ਮਸਜਿਦ ਦੇ ਅੰਦਰ। ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਹੋਇਆ ਕਿਲਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਕਿਉਂ ਦੋਸਤੋ, ਬੰਨੇ ਪਏ ਨੇ ਨਾ ਰੰਗ? ਅਸੀਂ ਗੱਲ ਕਰ ਰਹੇ ਹਾਂ ਸ਼ੇਰਸ਼ਾਹ ਸੂਰੀ ਦੀ, ਜਿਨ੍ਹਾਂ ਦਾ ਪਹਿਲਾ ਨਾਮ ਸੀਗਾ ਫਰੀਦ ਖਾਨ। ਦੋਸਤੋ, ਸ਼ੇਰ ਖਾਨ ਇਹਨਾਂ ਦਾ, ਸ਼ੇਰਸ਼ਾਹ ਸੂਰੀ ਇਹਨਾਂ ਦਾ ਨਾਮ ਤਾਂ ਪਿਆ ਸੀ, ਇਹਨਾਂ ਨੇ ਇੱਕ ਹੀ ਵਾਰ ਨਾਲ ਨਾ ਤਲਵਾਰ ਦੇ ਨਾਲ ਸ਼ੇਰ ਮਾਰਤਾ ਸੀ, ਤਾਂ ਇਹਨਾਂ ਦਾ ਨਾਮ ਪਿਆ ਸੀ ਸ਼ੇਰ ਖਾਨ। ਤੇ ਫਿਰ ਜਦੋਂ ਇਹਨਾਂ ਨੇ ਹਿਮਾਯੂੰ ਨੂੰ ਹਰਾਇਆ ਸੀ ਹਨਾ, ਉਸ ਤੋਂ ਬਾਅਦ ਇਹਨਾਂ ਦਾ ਨਾਮ ਪੂਰਾ ਪਿਆ ਸੀ ਸ਼ੇਰਸ਼ਾਹ ਸੂਰੀ।
ਬਾਕੀ ਇਤਿਹਾਸਕਾਰ ਲਿਖਦੇ ਨੇ, ਇਹਨਾਂ ਨੇ ਸ਼ਾਸਨ ਸਿਰਫ 5-6 ਸਾਲ ਹੀ ਕੀਤਾ, 1539 ਤੋਂ ਲੈ ਕੇ 1545 ਤੱਕ। ਕਹਿੰਦੇ ਐਦਾਂ ਦਾ ਸ਼ਾਸਨ, ਐਦਾਂ ਦਾ ਰਾਜ ਕਿਸੇ ਨੇ ਨਹੀਂ ਕੀਤਾ, ਕਿਸੇ ਵੀ ਰਾਜੇ ਤੋਂ, ਕਿਸੇ ਅੰਗਰੇਜ਼ਾਂ ਤੋਂ ਵੀ ਇਹਨਾਂ ਦੀ ਰੀਸ ਨਹੀਂ ਹੋਈ। ਬਾਕੀ ਅੱਜ ਦਾ ਸ਼ਾਸਨ ਤਾਂ ਇਹਨਾਂ ਦੀ ਰੀਸ ਕਿੱਥੇ ਕਰ ਲੂ ਦੋਸਤੋ, ਕਿਉਂਕਿ ਇਹਨੂੰ ਹੋ ਗਏ ਆ 525 ਸਾਲ ਇਹ ਕਿਲ੍ਹੇ ਨੂੰ। ਦੇਖੋ, ਉੱਦਾਂ ਹੀ ਬਰਕਰਾਰ ਖੜ੍ਹਾ ਦੋਸਤੋ। ਬਾਕੀ ਸਾਡਾ ਸ਼ਾਸਨ ਇਹਨਾਂ ਦੀ ਰੀਸ ਕਿੱਥੇ ਕਰ ਲੂ, ਇਹ ਤਾਂ 2-4 ਮਹੀਨਿਆਂ ਬਾਅਦ ਹੀ ਇਹਨਾਂ ਦੇ ਪੁਲ, ਇਹਨਾਂ ਦੀਆਂ ਸੜਕਾਂ ਰਿਪੇਅਰ ਮੰਗਣ ਲੱਗ ਜਾਂਦੀਆਂ ਨੇ। ਥੋੜ੍ਹਾ ਜਿਹਾ ਮੀਂਹ ਪੈ ਜਾਂਦਾ ਤਾਂ ਸੜਕ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਗਈ ਕਿੱਥੇ, ਨਾਲ ਹੀ ਬਜਰੀ ਰੇਤਾ ਘੁਲ ਕੇ ਨਾਲ ਹੀ ਰੁੜ੍ਹ ਜਾਂਦਾ ਦੋਸਤੋ। ਤੇ ਬਾਕੀ ਗੱਲ ਕਰੀਏ ਮੁਗਲ ਸਰਾਏ ਦੀ, ਇਹਦਾ ਨਾਮ ਤਾਂ ਪਿਆ ਸੀਗਾ। ਤੇ ਜਿਹੜੀਆਂ ਸਰਾਵਾਂ ਬਣੀਆਂ ਤੁਸੀਂ ਦੇਖ ਰਹੇ ਹੋ ਨਾ, ਤੇ ਇਹ ਸਰਾਵਾਂ ਮੁਗਲ ਸ਼ਾਸਨ ਦੇ ਸੈਨਿਕ ਜਿਹੜੇ ਹੁੰਦੇ ਸੀਗੇ, ਉਹ ਇੱਥੇ ਰਿਹਾ ਕਰਦੇ ਸੀਗੇ ਦੋਸਤੋ। ਤੇ ਬਾਕੀ ਸਾਡੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਰਿਓ ਦੋਸਤੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।